ਕਿ ਅੰਗਰੇਜ਼ਾਂ ਨੇ ਕੀ ਕੀਤਾ ਕਿ ਉਹ ਐਕਟ ਲਗਾ ਦਿੱਤੇ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਉਸ ਟਾਈਮ ਸਾਡੇ ਤੇ ਇਹ ਐਕਟ ਹਟ ਜਾਣੇ ਚਾਹੀਦੇ ਸੀ, ਇਹ ਸਾਰੇ ਚਾਰੇ ਐਕਟ ਹਟਣੇ ਚਾਹੀਦੇ ਸੀ। ਪਤਾ ਨਹੀਂ ਭਾਰਤ ਸਰਕਾਰ ਭੁੱਲ ਗਈ ਜਾਂ ਕੀ ਹੋਇਆ।
ਕਿਉਂਕਿ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਜੀ ਸਾਡੀ ਬਰਾਦਰੀ ਦੀਆਂ, ਉਹ ਲਗਭਗ ਹੁਣ ਸੁਣਵਾਈ ਹੋਣ ਲੱਗ ਜੇਗੀ ਜੀ।
ਜਿਹੜੀ ਅੱਜ ਵੀ punjab ਸਰਕਾਰ ਦੇ ਦਫਤਰਾਂ 'ਚ
ਐਮਐਲਏ ਸਾਹਿਬ ਦੇ ਬਿਹਾਫ ਤੇ ਤੁਸੀਂ ਅੱਜ ਇੱਥੇ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਜੀ, ਕੀ ਸੰਦੇਸ਼ ਹੈ ਜੀ ਵਿਮੁਕਤ ਭਾਈਚਾਰੇ ਵਾਸਤੇ?
ਵਿਮੁਕਤ ਭਾਈ ਜਿਹੜੇ ਬੋਰਡ ਆ ਉਹਦੇ ਚੇਅਰਮੈਨ ਬਣੇ ਸਾਡੇ ਬਰਖਾ ਰਾਮ ਜੀ, ਬੜੇ ਡਿਜ਼ਰਵਿੰਗ ਨੇ, ਇਹ ਆਪਣੇ ਸਮਾਜ ਲਈ ਬੜਾ ਇਹਨਾਂ ਨੇ ਕੰਮ ਕੀਤਾ ਹੈ, ਕਿਉਂਕਿ ਇਹ ਸਮਾਜ ਕਾਫੀ ਟਾਈਮ ਤੋਂ ਅਣਗੌਲਿਆ ਰਿਹਾ ਹੈ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਰਹੀ, ਪਰ ਹੁਣ ਚੇਅਰਮੈਨ ਲੱਗੇ ਨੇ ਤੇ ਇਹਨਾਂ ਨੇ ਸੰਘਰਸ਼ ਪਹਿਲਾਂ ਵੀ ਕਿਤੇ, ਹੁਣ ਤਾਂ ਉਸ ਸੰਘਰਸ਼ ਨੂੰ ਜ਼ਿਆਦਾ ਹੁਲਾਰਾ ਮਿਲ ਗਿਆ। ਤੇ ਮੈਂ ਉਮੀਦ ਕਰਦਾ ਕਿ ਜਿਹੜੀ ਸ- ਇਸ ਸਮਾਜ ਨੂੰ ਪ੍ਰੋਬਲਮ ਆ ਰਹੀਆਂ ਸੀਗੀਆਂ, ਹੁਣ ਉਹ ਸਭ ਉਸ ਤੋਂ ਨਿਕਲ ਜਾਣਗੇ ਤੇ ਠੀਕ ਹੋ ਜਾਏਗਾ।
ਕੀ ਲੱਗਦਾ ਹੈ ਕਿ ਪਿਛਲੇ ਸਰਕਾਰਾਂ ਵੱਲੋਂ ਕੁਝ ਵੀ ਇਹਨਾਂ ਦੇ ਉਥਾਨ ਵਾਸਤੇ ਕੋਈ ਨਹੀਂ ਕੀਤਾ ਗਿਆ?
ਕੁਝ ਵੀ ਨਹੀਂ ਕੀਤਾ ਗਿਆ ਜੀ, ਉਹਨਾਂ ਨੂੰ ਵੋਟਾਂ ਤੱਕ ਮਤਲਬ ਹੁੰਦਾ ਹੈ। ਹੁਣ ਸਰਕਾਰ ਹੈ ਜਿਹੜੀ ਇਹ ਲੋਕਾਂ ਦੀ ਚੁਣੀ ਹੋਈ ਆਪ ਦੀ ਸਰਕਾਰ ਹੈ, ਇਹਨਾਂ ਨੇ ਹਰ ਉਹ ਚੀਜ਼ ਕਰਨੀ ਹੈ ਜਿਹੜੀ ਪਹਿਲਾਂ ਸਮਾਜ ਨੂੰ ਅਣਗੌਲੀ ਰੱਖੀ ਹੋਈ ਹੈ। ਸਰਕਾਰ ਉਹਨਾਂ ਸਭ ਸਮਾਜਾਂ ਨਾਲ ਖੜੀ ਹੈ ਜਿਨ੍ਹਾਂ ਨੂੰ ਪਹਿਲਾਂ ਸਰਕਾਰਾਂ ਨੇ ਧੱਕਾ ਕੀਤਾ, ਛੱਡ ਕੇ ਰੱਖਿਆ, ਭੁੱਲ ਗਏ ਸੀ। ਤੇ ਹੁਣ ਉਹ ਸਾਰੇ ਜਿਹੜੀ ਜਾਤਾਂ ਦੇ ਸਾਰੇ ਬੰਦੇ ਨੇ, ਭਾਈਚਾਰੇ ਨੇ, ਸਾਰਿਆਂ ਨੂੰ ਅਸੀਂ ਇਕੱਠਾ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਬਰਾਬਰੀ ਤਰੱਕੀ ਹੋਏਗੀ ਸਾਰਿਆਂ ਦੀ।
ਅਗਸਤ ਮਨਾ ਰਹੇ ਹਾਂ ਜੀ। ਇਹਦੇ ਪਿੱਛੇ ਇੱਕ ਇਹ ਇਹਦੇ ਪਿੱਛੇ ਜਿਹੜਾ ਇਤਿਹਾਸ ਹੈ ਉਹ ਇਹ ਹੈ ਕਿ ਇਕੱਤੀ ਅਗਸਤ ਉੱਨੀ ਸੌ ਬਵੰਜਾ ਨੂੰ ਸਾਡੇ ਭਾਈਚਾਰਿਆਂ ਤੇ, ਵਿਮੁਕਤ ਜਾਤੀਆਂ ਤੇ, ਘੁਮੰਤੂ ਜਾਤੀਆਂ ਤੇ ਕੁਝ ਅੰਗਰੇਜ਼ਾਂ ਨੇ ਐਕਟ ਲਗਾਏ ਹੋਏ ਸੀ, ਕਿਉਂਕਿ ਗਡਰੀਆ ਜਿਹੇ ਜਾਂ ਬਾਜੀਗਰ, ਸਾਂਸੀ, ਇਹ ਇਹੋ ਜਿਹੇ ਭਾਈਚਾਰੇ ਸੀ ਜਿਹੜੇ ਭੇਡਾਂ ਬੱਕਰੀਆਂ ਪਾਲਦੇ ਸੀ, ਜੰਗਲਾਂ 'ਚ ਰਹਿੰਦੇ ਸੀ। ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਨਹੀਂ ਦਿੱਤਾ। ਇਹ ਇੱਕ ਤਰ੍ਹਾਂ ਦੇ ਆਜ਼ਾਦੀ ਘੁਲਾਟੀਏ ਸੀ, ਪਰ ਦੇਸ਼ ਆਜ਼ਾਦ ਤੋਂ ਹੋਣ ਤੋਂ ਬਾਅਦ ਇਹਨਾਂ ਨੂੰ ਰੋਲ ਦਿਆ ਗਿਆ ਇਹਨਾਂ ਤੇ ਅੰਗਰੇਜ਼ਾਂ, ਕਿਉਂਕਿ ਇਹ ਇੱਕ ਥਾਂ ਤੋਂ ਅੱਜ ਵੀ ਜਾਂਦੇ ਆ ਜੀ। ਮੇਰੇ ਸਮਾਜ ਦੇ ਲੋਕ ਅੱਜ ਵੀ ਭੇਡਾਂ ਬੱਕਰੀਆਂ ਲੈ ਕੇ, ਉਹਨੂੰ ਅਸੀਂ ਆਪਣੀ ਭਾਸ਼ਾ ਵਿੱਚ ਬਹਿਰੀ ਚੁਗਾਣਾ ਕਹਿੰਦੇ ਕਹਿੰਦੇ ਹਾਂ, ਉਹ ਪੂਰੇ punjab 'ਚ ਘੁੰਮਦੇ ਆ, ਗਧੀ ਤੇ ਸਮਾਨ ਲੱਦਿਆ ਹੁੰਦਾ ਜੀ, ਖੁੱਲੇ ਅਸਮਾਨ ਦੀ ਛੱਤ 'ਚ ਸੌਂਦੇ ਆ। ਇਹ ਇਹ ਪੁਸ਼ਤੈਨੀ ਧੰਦਾ ਉਹਨਾਂ ਦਾ, ਇਹ ਸਦੀਆਂ ਤੋਂ ਕਰਦੇ ਆ ਰਹੇ ਆ। ਅੰਗਰੇਜ਼ ਚਾਹੁੰਦੇ ਸੀ ਵੀ ਇਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਨਾ ਜਾਣ, ਇਹ ਇੱਥੇ ਹੀ ਬੈਠੇ ਰਹਿਣ ਤਾਂ ਕਿ ਅਸੀਂ ਇਹਨਾਂ ਤੇ ਕੰਟਰੋਲ ਕਰ ਸਕੀਏ, ਇਹਨਾਂ ਤੇ ਅਸੀਂ ਇਹਨਾਂ ਦੇ ਬਾਰੇ ਅਸੀਂ ਜਾਣ ਸਕੀਏ। ਪਰ ਸਾਡੇ ਭੇਡ ਬੱਕਰੀ ਕਿਹੋ ਜਿਹਾ ਧੰਦਾ ਹੈ ਜੀ ਜਿਹਨੂੰ ਮੱਝਾਂ ਦੀ ਤਰ੍ਹਾਂ ਖੁੰਟੇ ਤੇ ਬੰਨ੍ਹ ਕੇ ਚਾਰਾ ਨਹੀਂ ਖਵਾ ਸਕਦੇ, ਇਹਦੇ ਲਈ ਘੁਮੰਤੂ ਜ਼ਿੰਦਗੀ ਜੀਣਾ ਹੀ ਪੈਂਦਾ ਹੈ। ਤਾਂ ਅੰਗਰੇਜ਼ਾਂ ਨੇ ਇਹਨਾਂ ਨੂੰ ਕਾਬੂ ਕਰਨ ਲਈ ਇਹਨਾਂ ਦੇ ਚਾਰ ਐਕਟ ਲਗਾਏ ਹੋਏ ਸੀ ਜੀ, Forest Land Act, Waste Land Act, Grazing Tax Act ਤੇ ਕ੍ਰਿਮੀਨਲ ਟ੍ਰਾਈਬ ਐਕਟ। ਇਹ ਚਾਰੇ ਐਕਟ ਨੇ ਇਹਨਾਂ ਦੀ ਕਮਰ ਤੋੜ ਕੇ ਰੱਖ ਦਿੱਤੀ। ਸਾਡੇ ਸਮਾਜ ਦੇ ਬੱਚੇ ਪੜ੍ਹ ਲਿਖ ਨਹੀਂ ਸਕੇ, ਜ਼ਮੀਨਾਂ ਦੇ ਮਾਲਕ ਨਹੀਂ ਬਣ ਸਕੇ। ਅੱਜ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਸਮਾਜ ਦਾ punjab ਵਿੱਚ ਇੱਕ ਵੀ ਬੱਚਾ I S, P C S ਜਾਂ ਕਲਾਸ ਵਨ ਅਧਿਕਾਰੀ ਨਹੀਂ ਹੈ। ਤਾਂ ਇਸ ਇਸ ਕਰਕੇ ਅੰਗਰੇਜ਼ਾਂ ਨੇ ਕੀ ਕੀਤਾ ਕਿ ਉਹ ਐਕਟ ਲਗਾ ਦਿੱਤੇ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਉਸ ਟਾਈਮ ਸਾਡੇ ਤੇ ਇਹ ਐਕਟ ਹਟ ਜਾਣੇ ਚਾਹੀਦੇ ਸੀ, ਇਹ ਸਾਰੇ ਚਾਰੇ ਐਕਟ ਹਟਣੇ ਚਾਹੀਦੇ ਸੀ। ਪਤਾ ਨਹੀਂ ਭਾਰਤ ਸਰਕਾਰ ਭੁੱਲ ਗਈ ਜਾਂ ਕੀ ਹੋਇਆ। ਦੇਸ਼ ਆਜ਼ਾਦ ਹੋਣ ਤੋਂ ਪੰਜ ਸਾਲ ਸੋਲਾਂ ਦਿਨ ਬਾਅਦ ਇਕੱਤੀ ਅਗਸਤ ਉੱਨੀ ਸੌ ਬਵੰਜਾ ਨੂੰ ਸਾਨੂੰ ਸਾਡੇ ਤੇ ਐਕਟ ਹਟਾਏ ਗਏ, ਸਾਨੂੰ ਡੀ ਨੋਟੀਫਾਈ ਕੀਤਾ ਗਿਆ, ਸਾਡੀ ਇੱਕ ਲਿਸਟ ਜਾਰੀ ਕੀਤੀ ਗਈ ਜਿਹੜੀ ਅੱਜ ਵੀ punjab ਸਰਕਾਰ ਦੇ ਦਫਤਰਾਂ 'ਚ ਰੁਲਦੀ ਹੈ ਜੀ।
ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਜੀ ਵਿਮੁਕਤ ਜਾਤੀ ਦਾ, ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਆਪਾਂ ਕੀਤਾ। ਇਹ ਅਸੀਂ ਜਿਹੜੇ ਸਾਡੇ ਕਬੀਲੇ ਸੀ ਉਹਨਾਂ ਦੇ ਉਸ ਵਾਸਤੇ ਰੱਖਿਆ ਗਿਆ ਜੀ। ਤੇ ਇਹ ਸਾਰਾ ਆਪਣੀ ਬਰਾਦਰੀ ਦਾ ਪਲੇਟਫਾਰਮ ਇੱਕ ਤਿਆਰ ਕੀਤਾ ਅਸੀਂ ਵੀ ਇਸ ਨੂੰ ਇਕੱਠਾ ਕਰੀਏ ਜੀ, ਇਕੱਠਾ ਕਰਕੇ ਤਾਂ ਕਿ ਇੱਕ ਸਾਡੀ ਜਿਹੜੀ ਬਰਾਦਰੀ ਹੈ ਬੜੀ ਪਿਛੜੀ ਹੋਈ ਹੈ, ਤਾਂ ਕਿ ਇਹ ਜਾਗਰੂਕ ਹੋਵੇ, ਸਰਕਾਰਾਂ ਨੂੰ ਪਤਾ ਚੱਲੇ ਜੀ। ਹੁਣ ਸਾਡਾ ਨਵ ਨਿਯੁਕਤ ਇੱਕ ਚੇਅਰਮੈਨ ਲਾਇਆ ਜੀ ਵਿਮੁਕਤ ਜਾਤੀ ਬਰਖਾ ਰਾਮ ਜੀ, punjab ਸਰਕਾਰ ਦਾ, ਅਸੀਂ ਉਸ ਤੇ ਧੰਨਵਾਦ ਕਰਦੇ ਹਾਂ ਜੀ ਸਾਡੇ ਲਾਣ ਤੇ, ਕਿਉਂਕਿ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਜੀ ਸਾਡੀ ਬਰਾਦਰੀ ਦੀਆਂ ਉਹ ਲਗਭਗ ਹੁਣ ਸੁਣਵਾਈ ਹੋਣ ਲੱਗ ਜੇਗੀ ਜੀ। ਸਾਡੀ ਭੇਡਾਂ ਬੱਕਰੀਆਂ ਦਾ ਜਿਹੜਾ ਰੁਜ਼ਗਾਰ ਹੈ ਇਹ ਬੜਾ ਇਹਦਾ ਨੁਕਸਾਨ ਹੁੰਦਾ ਜੀ। ਸਾਡੀ ਕੋਈ ਪਾਲਿਸੀ ਨਹੀਂ ਹੈਗੀ ਸਰਕਾਰ ਵੱਲੋਂ ਬਣਾਈ ਹੋਈ। ਹੁਣ ਸਾਡਾ ਬੰਦਾ ਇੱਥੇ ਨਿਯੁਕਤ ਹੋਇਆ ਜੀ, ਸਾਡੀਆਂ ਪਾਲਿਸੀਆਂ ਬਣਾਈ ਜਾਣਗੀਆਂ ਸਾਡੇ ਬਰਾਦਰੀ ਵਾਸਤੇ। ਤੇ ਇਸ ਲਈ ਅਸੀਂ ਆਸ ਕਰਦੇ ਹਾਂ ਬਰਖਾ ਰਾਮ ਜੀ ਤੋਂ ਵੀ ਵੀ ਉਹ ਹੁਣ ਸਾਡੀ ਗੱਲ ਸਰਕਾਰਾਂ ਤੱਕ ਬੜੇ ਢੰਗ ਸੁਚੱਜੇ ਢੰਗ ਨਾਲ ਪਹੁੰਚਾਏਗਾ ਜੀ ਤੇ ਸਾਡੀ ਬਰਾਦਰੀ ਵਾਸਤੇ ਵਧੀਆ ਪਾਲਿਸੀਆਂ ਤਿਆਰ ਕਰੇਗਾ ਜੀ ਇਸ ਵਿਮੁਕਤ ਜਾਤੀ ਵਾਸਤੇ।
ਕੀ ਇਹ ਪਹਿਲਾ ਪ੍ਰੋਗਰਾਮ ਸੀ ਜੋ ਹੋਇਆ ਜਿਹੜਾ?
ਇਹ ਸਾਡਾ ਪਹਿਲਾ ਪ੍ਰੋਗਰਾਮ ਸੀ ਜੀ, ਇਹ ਹਜੇ ਪਹਿਲਾ ਹੀ ਪ੍ਰੋਗਰਾਮ ਹੈ ਅੱਜ ਇਹ ਜਿਹੜਾ ਛੱਤ ਪਿੰਡ 'ਚ ਅਸੀਂ ਅੱਜ ਮਨਾਇਆ ਗਿਆ।
ਤੇ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਮਨਾਈਏ। ਹਾਂ ਸਰ, ਪਹਿਲਾਂ ਤਾਂ ਜੀ ਜਿਹੜਾ ਅੱਜ ਇਹ ਪ੍ਰੋਗਰਾਮ ਮਨਾਇਆ ਜੀ ਪਿੰਡ ਛੱਤ ਇਕੱਤੀ ਅਗਸਤ ਨੂੰ, ਇਹ ਸਾਡਾ ਵਿਮੁਕਤ ਕਬੀਲੇ ਦਾ ਅ, ਪ੍ਰੋਗਰਾਮ ਕਰਿਆ ਜੀ। ਤੇ ਪਹਿਲਾਂ ਵੀ ਅਸੀਂ ਚਲੋ ਕਰਦੇ ਰਹੇ ਹਾਂ, ਲੇਕਿਨ ਜਿਹੜਾ ਅੱਜ ਪਲੇਟਫਾਰਮ ਮਿਲਿਆ ਜੀ ਪਹਿਲੇ ਵਾਰ ਮਿਲਿਆ ਜੀ ਸਾਡੀ ਆਪਣਾ ਗਡਰੀਆ ਬਰਾਦਰੀ ਨੂੰ। ਤੇ punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ ਵੀ ਜਿਹੜਾ ਹੁਣ ਸਾਡਾ ਇੱਕ ਵਿਮੁਕਤ ਜਾਤੀ ਦਾ ਚੇਅਰਮੈਨ ਬਣਾਇਆ ਜੀ ਬਰਖਾ ਰਾਮ ਜੀ ਨੂੰ, ਤਾਂ ਉਹ ਵੀ ਅਸੀਂ ਬਹੁਤ ਮਤਲਬ punjab ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸ- ਅਸੀਂ ਉਮੀਦ ਵੀ ਕਰਦੇ ਹਾਂ ਵੀ ਹੁਣ ਸਾਨੂੰ ਮਤਲਬ ਵੀ ਜਿਹੜਾ ਸਾਡੀ ਗਡਰੀਆ ਬਰਾਦਰੀ ਨੂੰ ਮੰਨ ਕੇ ਚਲੋ ਵੀ ਹਾਂ ਵੀ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ ਤੇ ਮਤਲਬ ਕਈ ਵਾਰ ਅ, ਮਤਲਬ ਵਾੜਿਆਂ 'ਚ ਵੜ ਕੇ ਮੰਨ ਲਓ ਜੰਗਲੀ ਜਾਨਵਰ ਭੋ- ਭੇਡਾਂ ਨੂੰ ਖਾ ਜਾਂਦੇ ਸੀਗੇ, ਉਹਦੇ ਵਾਸਤੇ ਅੱਜ ਤੱਕ ਸਾਡੀ ਕਿਸੇ ਵੀ ਮਤਲਬ ਬਰਾਦਰੀ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਹੁਣ ਸਾਨੂੰ ਉਮੀਦ ਹੈ ਵੀ ਹਾਂ ਜੀ ਬਰਖਾ ਰਾਮ ਜੀ ਮਤਲਬ ਇਸ ਚੀਜ਼ ਨੂੰ ਸਰਕਾਰ ਤੱਕ ਪਹੁੰਚਾਉਣਗੇ ਤੇ ਸਾਡੇ ਜਿਹੜਾ ਕਬੀਲਾ ਹੈ ਵੀ ਹਾਂ ਵੀ ਦਿਨ ਪ੍ਰਤੀ ਦਿਨ ਅੱਗੇ ਵਧੂਗਾ, ਤਾਂ ਕਿ ਸਾਨੂੰ ਮਤਲਬ ਵੀ ਬੜਾ ਧੰਨਵਾਦ ਹੈ ਸਰਕਾਰ ਦਾ।
ਜੀ ਆਪਣਾ ਪ੍ਰਧਾਨ ਜਿਹੜੇ ਬੜੇ ਹੀ ਸੋਹਣਾ ਇਹਨਾਂ ਨੇ ਇੱਥੇ ਜੋ ਇਕੱਠ ਕੀਤਾ ਹੈ, ਬਹੁਤ ਹੀ ਚੰਗੀ ਗੱਲ ਹੈ। ਅਸੀਂ ਬਹੁਤ ਹੀ ਧੰਨਵਾਦ ਹੈ ਕਿ ਇੱਕ ਸੋਈ ਹੋਈ ਬਰਾਦਰੀ ਨੂੰ ਜਗਾਉਣ ਵਾਸਤੇ ਇਹਨਾਂ ਨੇ ਬਹੁਤ ਹੀ ਉਪਾਅ ਕਰਿਆ। ਆਪਣਾ ਸਾਰਾ ਕੁਝ ਘਰ-ਬਾਰ ਤਿਆਗ ਕੇ ਤੇ ਆਪਣੇ ਪਰਿਵਾਰ ਦੇ ਵੀ ਇਹਨਾਂ ਦਾ ਪਰਵਾਹ ਨਹੀਂ ਕਰੀ ਤੇ ਇੱਕ ਜਿਹੜੀ ਕੌਮ ਹੈ ਸੁੱਤੀ ਹੋਈ ਸਾਡੀ ਕੌਮ ਸੀਗੀ, ਉਹਨੂੰ ਜਗਾਉਣ ਵਾਸਤੇ ਇਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਅੱਜ ਕੀਤਾ ਪ੍ਰੋਗਰਾਮ, ਬਹੁਤ ਹੀ ਇਹਨਾਂ ਨੇ ਕੀਤਾ। ਤੇ ਅੱਗੇ ਵਾਸਤੇ ਵੀ ਅਸੀਂ ਉਮੀਦ ਰੱਖਦੇ ਹਾਂ ਤੇ ਸਾਰੇ ਇਹਨਾਂ ਦੇ ਪਿੱਛੇ ਇਹਦੇ ਨਾਲ ਆ, ਜੋ ਵੀ ਅਸੀਂ ਨਾਲ ਹੋ ਕੇ ਇੱਕ ਨਾਰਾ ਲਾਵਾਂਗੇ, ਪ੍ਰਧਾਨ ਵਰਖਾ ਜੀ ਜਿੰਦਾਬਾਦ, ਪ੍ਰਧਾਨ ਵਰਖਾ ਜੀ Thank you.
Thank you. ਪ੍ਰਧਾਨ ਜੀ, ਦੋ ਸ਼ਬਦਾਂ ਦੇ ਵਿੱਚ ਅੱਜ ਦੇ ਸਮਾਗਮ ਬਾਰੇ ਦੱਸੋ ਜੀ।
ਹਾਂਜੀ, ਇਸ ਵਾਰ ਵਿਮੁਕਤ ਜਾਤੀ ਚੁਹੱਤਰਾਂ ਦਿਵਸ ਆਜ਼ਾਦੀ ਦਿਵਸ ਮਨਾਇਆ ਗਿਆ ਜੀ। ਔਰ ਜਿਹੜੇ punjab ਸਰਕਾਰ ਸੀਐਮ ਭਗਵੰਤ ਸਿੰਘ ਮਾਨ ਨੇ ਬਰਖਾ ਰਾਮ ਜੀ ਨੂੰ ਆਪਣਾ ਚੇ- ਅਹ ਪੂਰੇ punjab ਦਾ ਵਿ- ਜਾਤੀਆਂ ਦਾ ਚੇਅਰਮੈਨ ਲਾਇਆ, ਉਹਦੇ ਵਾਸਤੇ punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬਰਖਾ ਰਾਮ ਵੀ ਇੰਨੇ ਵਧੀਆ ਇਮਾਨਦਾਰ ਬੰਦੇ ਆ, ਇਹਨਾਂ ਨੇ ਆਪਣੇ ਸਮਾਜ ਦੀ ਗੱਲ ਤਾਂ ਕ- ਕਰਨੀ ਓ ਕਰਨੀ ਆ, ਹੋਰ ਚਾਲੀ ਜਾਤਾਂ ਦਾ ਵੀ ਬਹੁਤ ਭਲਾ ਕਰਨਾ ਇਹਨਾਂ ਨੇ। ਧੰਨਵਾਦ।
Thank you, thank you.
ਇੱਕ ਮਿੰਟ ਜੀ।